ਇਹ ਜੋ ਸੰਨੋਹਾ ਪਿੰਡ ਕਿਤਕਲ ਹੋਇਆ ਕੀ ਮਾਮਲਾ ਹੈ ਤੇ ਕਤਲ ਗਰਸੇਵਿਕ ਸਿੰਘ ਪੁੱਤਰ ਹਿਸ਼ਾਰ ਸਿੰਘ ਵਾਸੀ ਸੰਨੋਹਾ ਦਾ ਕਤਲ ਹੋਇਆ ਜ ਜੀ ਦੀ ਉਮਰ ਕਰੀਬ 25-26 ਸਾਲ ਸੀਗੀ ਇਹਦੇ ਫਾਦਰ ਹਿਸ਼ਾਰ ਸਿੰਘ ਪੁੱਤਰ ਮੱਘਰ ਸਿੰਘ ਨੇ ਇਹਦਾ ਰਾਤੀ ਕਤਲ ਕਰ ਦਿੱਤਾ ਇਹਦੀ ਸਾਨੂੰ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਸੀਗੀ ਅਸੀਂ ਹਿਸ਼ਾਰ ਸਿੰਘ ਦੇ ਘਰ ਵਾਲੀ ਮੂਰਤੀ ਕੌਰ ਦੇ ਬਿਆਨ ਤੇ ਐਫਐਪ ਦਰਜ ਕਰਕੇ ਅਗਲੀ ਤਪਤੀਸ਼ ਸ਼ੁਰੂ ਕਰ ਦਿੱਤੀ ਹੈ ਸਰ ਮਜਾ ਰੰਸ ਦੀ ਸਿੱਕੀ ਹੋਈ ਕਤਲ ਦੀ ਮਜਾ ਰੰਸ ਦਾ ਇਹ ਸੀ ਕਿ ਵੀ ਜਿਹੜਾ ਲੜਕਾ ਸੀਗਾ ਉਹ ਨਸ਼ੇ ਪੱਤੇ ਕਰਦਾ ਸੀਗਾ ਗੋਲੀਆਂ ਕੈਸਲ ਵਗੈਰਾ ਚਿੱਟੇ ਦਾ ਨਸ਼ਾ ਕਰਦਾ ਸੀਗਾ ਤੇ ਉਹ ਪਿਓ ਤੋਂ ਪੈਸੇ ਵਗੈਰਾ ਮੰਗਦਾ ਸੀਗਾ ਤੇ ਇਸ ਵਜ੍ਹਾ ਕਰਕੇ ਰਾਤੀ ਇਹ ਜਦੋਂ ਘਰ ਆਇਆ ਉਸ ਤੋਂ ਬਾਅਦ ਇਹ ਆਪਣੀ ਮਾਤਾ ਨਾਲ ਲੜਨ ਲੱਗ ਪਿਆ ਮਾਤਾ ਇਹ ਕਹਿੰਦਾ ਬਾਜ ਮੈਂ ਮਾਰ ਚਲੇ ਮੈਂ ਸੌਣਾ ਜਾ ਕੇ ਬਾਹਰ ਉਹ ਪਿਤਾ ਨੇ ਰੋਕਿਆ ਨੂੰ ਵੀ ਤੂੰ ਘਰੇ ਸੌ ਜਾ ਪਰੰਤੂ ਉਹ ਨਹੀਂ ਰੁਕਿਆ ਤੇ ਉਹ ਬਤਾ ਦੁਬਈ ਹੋ ਗਏ ਫਿਰ ਪਿਓ ਨੇ ਇਹਦੇ ਤੇ ਫੌੜੇ ਦੇ ਵਾਰ ਕੀਤੇ ਜਿਸ ਨਾਲ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਅਸੀਂ ਇਹਦੀ ਮੁਕਦਮਾ ਅੱਜ ਕਰਕੇ ਇبتدي ਸ਼ੁਰੂ ਕਰ ਦਿੱਤੀ ਹੈ ਦੋਸ਼ੀ ਉਹ ਪਿਓ ਨੇ ਪੁੱਤੀ ਮਾਰ ਦਿੱਤਾ ਹਾਂਜੀ ਬਿਲਕੁਲ ਪਿਓ ਨੇ ਉਸਿਆਰ ਸਿੰਘ ਨੇ ਆਪਣਾ ਪੁੱਤਰ ਗਰਸੇਵ ਸਿੰਘ ਮਾਰ ਦਿੱਤਾ ਸਰ ਵਿਆਹ ਸੀ ਕਿ ਅਨਮੈਡ ਸੀ ਨਹੀਂ ਅਨਮੈਡ ਸੀਗਾ ਜੀ ਇਹ ਤੇ ਕੀ ਮਕਾਰਵਾਈ ਕਰ ਰਹੇ ਆ ਜੀ 302 ਦਾ ਮਕਦਮਾ ਉਹ ਅੱਜ ਕਰਤਾ ਜੀ ਤੇ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ